ਮੈਂ ਅੱਜ ਅੰਬੂਜਾ ਸੀਮੈਂਟ ਫੈਕਟਰੀ ਅਤੇ Guru Gobind Singh super thermal plant Ropar ਦੇ ਨਜ਼ਦੀਕੀ ਪਿੰਡ ਘਨੌਲਾ, ਸੈਣੀ ਮਾਜਰਾ ਜੱਟ ਪੱਤੀ 'ਚ ਖੜਾ। ਇਹਨਾਂ ਅਦਾਰਿਆਂ ਦੁਆਰਾ ਫੈਲਾਏ ਹੋਏ ਪ੍ਰਦੂਸ਼ਣ ਦਾ ਨਮੂਨਾ ਤੁਸੀਂ ਇਹ ਦੇਖ ਸਕਦੇ ਹੋ। ਆਹ ਸਾਡੀ ਫਸਲ ਆ, ਫਸਲ ਦੇ ਵਿੱਚ ਚਿੱਟੀ ਚਾਦਰ ਵਿਛੀ ਹੋਈ ਹੈ। ਦੇਖੋ, ਆ ਮਿੱਟੀ ਦੇ ਰੰਗ ਕਿਹਾ ਜਾਏ ਆ ਜਿਉਂ ਹੀ ਇਹ ਦੇਖੋ, ਅਸਲ ਰੰਗ ਆ ਇਹ, ਪਰ ਬਾਅਦ ਵਿੱਚ ਸੁਆਹ ਅਰ ਧੂੜ ਪੋਲੂਸ਼ਨ ਪੈਣੇ ਕਰਕੇ ਚਿੱਟਾ ਕਲਰ ਹੋ ਗਿਆ। ਇਹ ਸਾਡੇ ਆਲੂਆਂ ਦੀ ਫਸਲ ਆ ਜੀ, ਇਹ ਤੁਸੀਂ ਦੇਖ ਸਕਦੇ ਆ। ਆਹ ਦੇਖਿਓ ਕੀ ਹਾਲ ਹੈ ਇਹਨਾਂ ਦਾ। ਆਹ ਦੇਖੋ ਕੀ ਹਾਲ ਹੈ, ਇਹ ਬਿਲਕੁਲ ਚਿੱਟੇ ਹੋ ਚੁੱਕੇ ਆ। ਆਹ ਤੁਸੀਂ ਪੱਤੇ ਦੇਖੋ, ਆਹ ਲਓ, ਅਸਲ ਪੱਤੇ ਦਾ ਰੰਗ ਕੀ ਹੈ। ਆਹ ਪੱਤੇ ਦਾ ਅਸਲ ਰੰਗ ਆ ਤੇ ਆ ਨਾਲ ਵਾਲੇ ਪੱਤੇ ਦਾ ਰੰਗ ਤੁਸੀਂ ਦੇਖ ਸਕਦੇ ਹੋ ਕੀ ਹੈ। ਤੇ ਆਹ ਦੇਖੋ, ਹੱਥਾਂ ਦੇ ਉੱਤੇ, ਅੰਗੂਠਿਆਂ ਦੇ ਉੱਤੇ ਸੁਆਹ ਚੜੀ ਹੋਈ ਆ। ਇਹ ਹਾਲਾਤ ਦੇਖੋ ਸਾਡੀਆਂ ਫਸਲਾਂ ਦੇ ਕੀ ਹਾਲਾਤ ਹੈ। ਇਸੇ ਜਿਹੇ ਹਾਲਾਤ ਵਿੱਚ ਜੀਣੇ ਨਾਲੋਂ ਬੰਦਾ ਦੁੱਬਰ ਹੋਇਆ ਪਿਆ ਏ। ਸੋ ਵੀਰੋ, ਬੇਨਤੀ ਆ ਕਿ ਇਹ ਜਿਹੇ ਪ੍ਰੋਜੈਕਟ ਨੂੰ ਲੱਗਣ ਤੋਂ ਪਹਿਲਾਂ ਸਾਂਭਿਆ ਜਾਵੇ, ਪੰਜਾਬ ਦੀ ਹਵਾ, ਪਾਣੀ, ਜਵਾਨੀ ਬਰਬਾਦ ਹੋਣ ਤੇ ਬਚਾਈ ਜਾਵੇ।